ਹੁਣ ਮੈਂ ਬੋਲੂੰਗਾ ਤਾਂ ਆਵਾਜ਼ ਆਊਗੀ ਇਹਦੇ ਵਿੱਚ? ਹਾਂਜੀ, ਇਸ ਤਰ੍ਹਾਂ ਇਹ ਦੇਖੋ ਕਿ ਇੰਟਰਫੇਸ ਖੁੱਲ੍ਹ ਚੁੱਕਿਆ ਹੈ ਆਪਣੇ ਗ੍ਰੈਬ ਐਪਲੀਕੇਸ਼ਨ ਦਾ। ਇੱਥੋਂ ਤੁਸੀਂ ਆਪਣੀ ਇੰਗਲਿਸ਼ ਜਾਂ ਜੋ ਵੀ ਲੈਂਗੁਏਜ ਹੈ, ਉਹ ਤੁਸੀਂ ਉਹਨੂੰ ਸਿਲੈਕਟ ਕਰ ਸਕਦੇ ਹੋ। ਠੀਕ ਹੈ ਜੀ, ਜਿਵੇਂ ਅਸੀਂ ਆਹ ਭਰ ਦਿੱਤਾ ਹੈਗਾ। ਹੁਣ ਇੱਥੇ ਤੁਸੀਂ ਕੀ ਕਰਨਾ ਹੈਗਾ, ਇਹ ਤੁਹਾਡੇ ਕੋਲੇ ਮੇਨ ਪੇਜ ਓਪਨ ਹੋਊਗਾ। ਇੱਥੇ ਤੁਸੀਂ ਸਰਚ ਦੇ ਵਿੱਚ ਜਾਣਾ। ਪਹਿਲਾਂ ਜੇ ਤੁਹਾਨੂੰ ਚਾਹੀਦੀ ਹੈਗੀ ਆਪਣੇ ਸਕੂਟੀ ਜਾਂ ਕਾਰ, ਇਹ ਸਿਲੈਕਟ ਕਰ ਲਓ। ਆਪਾਂ ਕਾਰ ਸਿਲੈਕਟ ਕਰ ਲਈ। ਹੁਣ ਆ ਪਿਕਅਪ ਐਟ ਦੇਖੋ, ਚਾਂਦਨੀ ਚੌਂਕ 'ਤੇ ਅਸੀਂ ਬੈਠੇ ਹਾਂ। ਇਹਨੂੰ ਵੀ ਤੁਸੀਂ ਡਿਫਰੈਂਟ ਵੇਰੀਐਂਟਸ ਨੇ, ਜਿਵੇਂ ਕਰੰਟ ਭਰਨਾ ਹੈ ਤਾਂ ਤੁਸੀਂ ਕਰੰਟ ਵੀ ਲੈ ਸਕਦੇ ਹੋ। ਅਗਰ ਤੁਹਾਨੂੰ ਆਪਣੀ ਲੋਕੇਸ਼ਨ ਦਾ ਨਾਮ ਦਾ ਪਤਾ ਤਾਂ ਤੁਸੀਂ ਉਹ ਵੀ ਕਰ ਸਕਦੇ ਹੋ। ਠੀਕ ਹੈ ਜੀ। ਸੋ ਅਸੀਂ ਹੁਣ ਇੱਥੇ ਭਰਾਂਗੇ ਅਸੀਂ ਕਿੱਥੇ ਜਾਣਾ ਹੈਗਾ। ਸੌਰੀ, ਇੰਟਰਨੈਸ਼ਨਲ ਟਰਮੀਨਲ, ਇੱਥੇ ਜਾਣਾ ਹੈਗਾ ਜੀ ਅਸੀਂ। ਠੀਕ ਹੈ ਜੀ। ਹੁਣ ਇੱਥੇ ਅੱਗੇ ਆ ਜਾਊਗਾ ਚੂਜ਼ ਦਿਸ ਪਿਕਅਪ, ਆਪਾਂ ਚੂਜ਼ ਕਰ ਲਈ। ਹੁਣ ਇਹਦੇ ਵਿੱਚ ਦੇਖੋ ਤਿੰਨ ਚਾਰ ਆਪਾਂ ਨੂੰ ਆਪਸ਼ਨਸ ਆ ਰਹੇ ਨੇ। ਇੱਕ ਆ ਰਿਹਾ ਵਨ ਪੁਆਇੰਟ ਟੂ ਫਾਈਵ, ਇੱਕ ਆ ਰਿਹਾ ਵਨ ਪੁਆਇੰਟ ਥ੍ਰੀ ਏਟ, ਇੱਕ ਆ ਰਿਹਾ ਵਨ ਪੁਆਇੰਟ ਸੈਵਨ ਥ੍ਰੀ, ਇੱਕ ਆ ਰਿਹਾ ਵਨ ਪੁਆਇੰਟ ਫਾਈਵ ਨਾਈਨ। ਠੀਕ ਹੈ ਜੀ। ਬਾਕੀ ਬਾਈਕ ਕਰਨਾ ਚਾਹੁੰਦੇ ਹੋ ਤਾਂ ਉਹਦੇ ਲਈ ਡਿਫਰੈਂਟ ਪ੍ਰਾਈਸਿਸ ਨੇ। ਠੀਕ ਹੈ ਜੀ। ਅਤੇ ਬਟ ਅਸੀਂ ਚੂਜ਼ ਕਰਾਂਗੇ ਸਭ ਤੋਂ ਜਿਹੜੀ ਚੀਪੈਸਟ ਹੈਗੀ ਹੈ। ਸੋ ਇਹਦੇ ਵਿੱਚ ਵੀ ਕੀ ਹੈ ਕਿ ਇਹ ਮਤਲਬ ਗ੍ਰੈਬ ਵੱਲੋਂ ਆਟੋਮੈਟਿਕਲੀ ਅਥਰਾਈਜ਼ ਕੀਤੀ ਜਾਂਦੀ ਹੈ ਕਾਰ। ਇਹਦੇ ਵਿੱਚ ਤੁਹਾਨੂੰ ਇੱਕ ਅੱਛੀ ਲਗਜ਼ਰੀ ਕਾਰ ਵੀ ਮਿਲ ਸਕਦੀ ਹੈ ਅਤੇ ਨੋਰਮਲ ਵੀ ਮਿਲ ਸਕਦੀ ਹੈ। ਜਿਵੇਂ ਹੁਣ ਅਸੀਂ ਪਿਛਲੀ ਰਾਈਡ ਕੀਤੀ ਸੀਗੀ, ਜੋ ਆਪਣੇ ਹੋਟਲ ਤੋਂ ਅਸੀਂ ਚਾਂਦਨੀ ਚੌਕ ਆਏ ਹਾਂ, ਤਾਂ ਉਹਦੇ ਵਿੱਚ ਸਾਡੇ ਕੋਲ ਮਿਤਸੂਬਿਸ਼ੀ ਦੀ ਐਕਸ ਯੂ ਵੀ ਆਈ ਸੀਗੀ। ਸੋ ਬਹੁਤ ਵਧੀਆ ਸੀਗਾ। ਆਲਮੋਸਟ ਹੰਡਰਡ ਰੁਪੀਜ਼ ਦੀ ਸਾਡੀ ਰਾਈਡ ਬਣੀ ਸੀਗੀ। ਤਾਂ ਕੰਪੈਰੀਟਿਵਲੀ ਇਹ ਉਹਦੇ ਨਾਲੋਂ ਤਿੰਨ ਗੁਣਾ ਜ਼ਿਆਦਾ ਅਮਾਊਂਟ ਹੈ। ਉਹਦੇ ਲਈ ਅਸੀਂ ਥਰਟੀ ਟੂ ਪੇ ਕੀਤਾ ਸੀਗਾ, ਪਰ ਇਹਦੇ ਲਈ ਹੁਣ ਵਨ ਪੁਆਇੰਟ ਟੂ ਫਾਈਵ ਆ ਰਿਹਾ। ਤਾਂ ਆਲਮੋਸਟ ਤੁਸੀਂ ਮੰਨ ਕੇ ਚੱਲੋ ਇੱਕ ਸੌ ਪੱਚੀ ਹੈ। ਇੱਕ ਸੌ ਪੱਚੀ ਨੂੰ ਤੁਸੀਂ ਸਾਢੇ ਤਿੰਨ ਰੁਪਏ ਦੇ ਨਾਲ ਗੁਣਾ ਕਰ ਲਓ, ਲਗਭਗ ਉਹੀ ਚਾਰ ਕੁ ਸੌ ਰੁਪਏ ਦੇ ਨੀਅਰ ਅਬਾਊਟ ਦੀ ਇਹ ਰਾਈਡ ਬਣੂਗੀ। ਸੋ ਅਸੀਂ ਹੁਣ ਇਹਨੂੰ ਬੁੱਕ ਕਰਨ ਜਾ ਰਹੇ ਹਾਂ ਜੀ। ਠੀਕ ਹੈ ਜੀ। ਅਤੇ ਇਸ ਤਰ੍ਹਾਂ ਹੁਣ ਇਹ ਆਪਾਂ ਸਿਲੈਕਟ ਕਰ ਲਈ। ਹੁਣ ਆ ਰਿਹਾ ਬੁੱਕ ਗ੍ਰੈਬ ਕਾਰ, ਇਹਦੇ 'ਤੇ ਕਲਿੱਕ ਕਰਾਂਗੇ ਜੀ। ਹੁਣ ਇਹ ਸਰਚ ਹੋ ਰਿਹਾ, ਲੁਕਿੰਗ ਫੋਰ ਏ ਰਾਈਡ ਕਰਦਾ ਪਿਆ। ਤਾਂ ਹੁਣ ਇਸ ਤੋਂ ਅੱਗੇ ਸਾਨੂੰ ਸਾਡੇ ਡਰਾਈਵਰ ਦਾ ਨੰਬਰ ਵਗੈਰਾ, ਕੰਟੈਕਟ ਐਂਡ ਕਾਰ the number ਉਹ ਆ ਜਾਊਗਾ। ਇਹ ਕਹਿ ਰਿਹਾ ਕਿ ਜਿਹੜਾ ਏਅਰਪੋਰਟ 'ਤੇ ਜਾਣ ਦੇ ਲਈ ਦਸ ਹਜ਼ਾਰ ਜੋ ਵਿਅਤਨਾਮੀ ਡੋਂਗਸ ਨੇ, ਇਹ ਐਕਸਟਰਾ ਲੱਗਦੇ ਨੇ ਐਂਡ ਇਹ ਤੁਹਾਨੂੰ ਐਕਸਟਰਾ ਹੀ ਪੇ ਕਰਨੇ ਪੈਣਗੇ। ਅਸੀਂ ਉੱਥੋਂ ਆਏ ਸੀ ਉਦੋਂ ਵੀ ਅਸੀਂ ਕੀਤਾ ਸੀਗਾ, ਬਟ ਇਹ ਟੈਨ ਥਾਊਸੈਂਡ ਦੀ ਬਜਾਏ ਇਹ ਨਾਈਨ ਥਾਊਸੈਂਡ ਲੱਗੇ ਸੀ। ਮੇਬੀ ਉਹ ਛੋਟੀ ਕਾਰ ਸੀ, ਤਾਂ ਇਹ ਵੱਡੀ ਕਾਰ ਹੋਊਗੀ ਤਾਂ ਇਹਦਾ ਟੈਨ ਥਾਊਸੈਂਡ ਲੱਗੇਗਾ। ਤਾਂ ਇਹਦੇ ਲਈ ਹਾਂ ਇਹ ਆਇਆ ਜੀ, ਆਹ ਦੇਖੋ ਸਾਨੂੰ ਇਹਦਾ ਆਪਾਂ ਸਕਰੀਨਸ਼ਾਟ ਵੀ ਕਰ ਲੈਂਦੇ ਹਾਂ ਤਾਂ ਕਿ ਆਪਾਂ ਵੀਡੀਓ ਦੇ ਵਿੱਚ ਵੀ ਐਡ ਕਰ ਦਾਂਗੇ ਐਜ਼ ਏ ਫੋਟੋ।
ਇਹ ਐਕਸਟਰਾ ਦੇ ਕਹਿ ਰਿਹਾ।
ਠੀਕ ਹੈ ਜੀ, ਇਹਦਾ ਰਿਪਲਾਈ ਅਸੀਂ ਕਰ ਰਹੇ ਹਾਂ ਕਿ ਯੈਸ ਓਕੇ, ਅਸੀਂ ਲਿਖ ਦਿੱਤਾ ਇਹਦੇ ਵਿੱਚ ਡਨ ਨੋ ਇਸ਼ੂ। ਠੀਕ ਹੈ ਜੀ, ਅਸੀਂ ਇਹਦਾ ਰਿਪਲਾਈ ਕਰ ਦਿੱਤਾ ਹੁਣ। ਤਾਂ ਹੁਣ ਸਾਡੀ ਇਹ ਵਾਲੀ ਜੋ fifty one G hyphen zero double one point zero seven, ਇਹ ਸਾਡੀ ਟੈਕਸੀ ਦਾ ਨੰਬਰ ਹੈ।
ਹੁਣ ਆਪਾਂ ਬਾਹਰ ਨਿਕਲੀਏ, ਐਂ ਰਿਕਾਰਡਿੰਗ ਦੀ ਕਰੀਏ।
ਹੋਂਡਾ ਸਿਟੀ ਕਾਰ ਹੈ ਜੀ, ਅਤੇ ਇਹ ਨਾਲ ਉਹਨੂੰ ਕਾਲ ਕਰਨ ਦਾ ਵੀ ਆਪਸ਼ਨ ਦਿੱਤਾ ਹੋਇਆ ਅਤੇ ਅਸੀਂ ਉਹਨੂੰ ਕਾਲ ਵੀ ਕਰ ਸਕਦੇ ਹਾਂ। ਠੀਕ ਹੈ ਜੀ, ਤਾਂ ਡਰਾਈਵਰ ਪੰਜ ਮਿੰਟ ਤੱਕ ਆਊਗਾ।
ਓਕੇ ਜੀ,
ਓਕੇ ਜੀ, ਫਾਈਨਲੀ ਓਕੇ ਬਾਈ। ਸੋ ਹੁਣ ਅਸੀਂ ਚੱਲਦੇ ਹਾਂ ਆਪਣੀ ਪਿਕਅਪ ਲੋਕੇਸ਼ਨ 'ਤੇ। ਠੀਕ ਹੈ ਜੀ, thank you.
ਚੱਲ ਪਿਆ ਖੜੇ, ਚੱਲਣ ਦੇ ਚੱਲਣ ਦੇ ਚੱਲਣ ਦੇ। ਹੁਣ ਆਪਾਂ ਨਾਲ ਦੀ ਨਾਲ ਵੀਡੀਓ ਬਣਾਵਾਂਗੇ ਨਾ। ਇਹ ਸਾਡੀ ਪ੍ਰਾਈਮ ਲੋਕੇਸ਼ਨ ਤੇ ਆ ਰਿਹਾ।
ਹੂੰ ਹੂੰ ਹਾਂਜੀ ਹਾਂ, ਇਹ ਡਰਾਈਵਰ ਹੈ ਆਪਣਾ, ਇਹ ਆ ਰਿਹਾ, ਇਹ ਦਿਖਾਈ ਦੇ ਰਿਹਾ।
ਸੌਰੀ, ਇੱਥੇ ਆਪਾਂ ਜਦੋਂ ਉਹਨੂੰ ਭੇਜਣੀ ਆ, ਉਹ ਕਿੱਥੇ ਆ? ਫੋਟੋ ਭੇਜਣੀ ਆ।
ਇਹ ਆਪਾਂ ਆਪਣੀ ਲੋਕੇਸ਼ਨ ਸੈਂਡ ਕਰ ਦਿੱਤੀ ਉਹਨੂੰ।
ਬਸ ਆ ਗਿਆ। ਟਾਈਮ ਬੋਲਦੇ ਵੀ ਆਹ ਟਾਈਮ ਤੇ ਦੇਖੋ। ਵੀਡੀਓ ਬਣਾ ਸਾਰੀ ਵੀਡੀਓ ਬਣਾ, ਉਂਗਲ ਧਰ ਕੇ ਆਪਣਾ ਵੀਡੀਓ ਬਣਦੀ ਆ।
ਨਹੀਂ, ਇਹ ਤਾਂ ਫੋਟੋ ਉਹਨੂੰ ਸੈਂਡ ਕਰਨੀ ਹੈ। ਬਸ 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 ਬਸ, ਆ ਗਿਆ ਜੀ। ਚਲੋ ਇਹਨੂੰ ਆਫ ਕਰ ਦਿਓ ਹੁਣ ਸਕਰੀਨ ਰਿਕਾਰਡਿੰਗ। ਹੂੰ
ਲਓ ਜੀ ਮਿੱਤਰੋ, ਸਾਡਾ ਆ ਗਿਆ ਡਰਾਈਵਰ ਗੱਡੀ ਲੈ ਕੇ ਹਾਂਡਾ ਸਿਟੀ। ਅਸੀਂ ਤੁਹਾਨੂੰ ਦੱਸਿਆ ਸੀ ਵੀ ਐਦਾਂ ਕਰਕੇ ਇਹ ਗੱਡੀ ਆਪਾਂ ਨੇ ਬੁੱਕ ਕਰੀ ਹੈ ਤੇ ਗ੍ਰੈਬ ਤੇ ਸਿਰਫ ਮੇਰੇ ਖਿਆਲ 'ਚ ਪੰਜ ਮਿੰਟ ਵੀ ਨਹੀਂ ਲੱਗੇ। ਠੀਕ ਆ ਜੀ, ਬਾਏ।
ਹਾਂ, ਵਿੱਚ ਬੰਦੇ ਨੇ ਗੰਨ ਰੱਖ ਰੱਖੀ ਹੈ, ਗੰਨ, ਕੀ ਬਾਤ ਹੈ। ਲਓ ਜੀ ਮਿੱਤਰੋ, ਅਸੀਂ ਚੱਲ ਪਏ ਏਅਰਪੋਰਟ ਨੂੰ, ਠੀਕ ਹੈ ਜੀ।
ਚਲੋ ਜੀ, ਬੈਠ ਜਾਓ। ਇੱਧਰ ਹੀ ਬੈਠੋਗੇ, ਉੱਧਰ ਵੀ ਬੈਠੋਗੇ?
ਕੋਈ ਗੱਲ ਨਹੀਂ, ਮੈਂ ਕਿਹਾ ਉਧਰ ਹੀ ਤਾਂ ਠੀਕ ਨਹੀਂ ਬੈਠਣਾ।
ਜਿੱਧਰ ਤੁਸੀਂ।
ਹਮ ਯੂਟਿਊਬਰ।
ਮੇਰਾ ਫੋਨ ਤੁਹਾਡੇ ਕੋਲੇ ਹੈ?
ਹਾਂਜੀ ਹਾਂਜੀ, ਮੇਰੇ ਕੋਲ ਹੀ ਹੈ।
ਠੀਕ ਹੈ।
Excuse me, A C
A C done.
speed please, speed, A C speed.
A C, air conditioner. Yeah, okay, fine.
Thank you. ਆ ਲਓ ਜੀ।
Thank you.
ਲਓ ਵੀ ਮਿੱਤਰੋ, ਸਾਡੀ ਜਰਨੀ ਵਿਆਤਨਾਮ ਦੀ ਅਸੀਂ ਆਪਣਾ ਏਅਰਪੋਰਟ ਤੇ ਜਾ ਕੇ ਆਫ ਕਰਾਂਗੇ, ਮਤਲਬ ਐਂਡ ਕਰਾਂਗੇ। ਸੋ ਵਾਹਿਗੁਰੂ ਦੀ ਕਿਰਪਾ ਨਾਲ ਨੈਕਸਟ ਟਾਈਮ ਕੋਸ਼ਿਸ਼ ਕਰਾਂਗੇ ਆਉਣ ਦੀ, ਤੇ ਅਗਲਾ ਟੂਰ ਪਲਾਨ ਕੀ ਹੋਊਗਾ ਸਾਡਾ, ਅਸੀਂ ਤੁਹਾਨੂੰ ਲਾਸਟ ਤੇ ਵੀਡੀਓ ਦੇ ਜ਼ਰੀਏ ਦੱਸਾਂਗੇ। ਵੈਸੇ ਤਾਂ ਸਾਡਾ YouTube channel ਆ ਜਿਹੜਾ, ਸਾਰੀ ਜਾਣਕਾਰੀ ਅਸੀਂ ਉੱਥੇ ਹੀ ਦੇਵਾਂਗੇ, ਪਰ ਕਿਸੇ ਵੀ ਮੇਰੇ ਭਰਾ ਨੇ, ਮੇਰੇ ਭਾਈ ਨੇ, ਜਾਂ ਕਿਸੇ ਵੀ ਸਟੂਡੈਂਟ ਨੇ, ਜਾਂ ਕਿਸੇ ਨੂੰ ਐਕਸਪੀਰੀਅੰਸ ਹੈ ਕੁਕਿੰਗ ਦਾ ਵਗੈਰਾ ਐਵਰੀਥਿੰਗ, ਕੋਈ ਵੀ ਐਕਸਪੀਰੀਅੰਸ ਹੈਗਾ ਤਿੰਨ ਸਾਲਾਂ ਦਾ ਘੱਟੋ ਘੱਟ, ਤੇ ਤੁਹਾਨੂੰ ਇੰਗਲਿਸ਼ ਮੋਸਟ, ਇਹ ਚੀਜ਼ ਦਾ ਧਿਆਨ ਰੱਖਿਓ, ਇੰਗਲਿਸ਼ ਜੇਕਰ ਤੁਹਾਨੂੰ ਵਧੀਆ ਆਉਂਦੀ ਹੈ ਤਾਂ ਮੈਨੂੰ ਲੱਗਦਾ ਵੀ ਤੁਹਾਨੂੰ ਇਹ ਕੰਟਰੀ ਅਡਾਪਟ ਕਰ ਸਕਦੀ ਹੈ।
Can we stop here for a minute because I want to buy a book.
ਠੀਕ ਹੈ ਜੀ, ਕਹਿੰਦਾ ਮੈਂ ਤੁਸੀਂ ਉਰੇ ਜੌਬ ਕਰ ਸਕਦੇ ਹੋ ਲਗਭਗ ਤੀਹ ਹਜ਼ਾਰ ਤੋਂ ਉੱਪਰ ਪੰਜਾਹ।
Yeah. Diary. Diary. I yeah, this is a bookstore. Can I buy a book if you have?
I don't know. I don't know.
This is a book bookstore. Bookstore. I just want to buy a book for two minutes. You understand? Do you understand?
I I I don't know English.
English? No, no English. Okay, just go.
Vietnamese. ਲਓ ਜੀ, ਅਸੀਂ ਏਅਰਪੋਰਟ ਦੇ ਬਿਲਕੁਲ ਨੇੜੇ ਪਹੁੰਚ ਗਏ ਹਾਂ।
ਲਓ ਜੀ, ਅਸੀਂ ਕਹਿਣਾ ਸੀਗਾ ਨਹੀਂ ਵੀ ਅਸੀਂ ਇੱਕ ਸਟੋਰ ਤੋਂ ਨਾ ਬੁੱਕ ਲੈਣੀ ਸੀ, ਵੀ ਚੱਲ ਉਰੇ ਦੀ ਕੋਈ ਨਿਸ਼ਾਨੀ ਲੈ ਚੱਲਦੇ, ਠੀਕ ਹੈ ਜੀ।
ਤੁਹਾਨੂੰ ਸਾਰੇ ਦੁਆਲੇ ਤੁਹਾਨੂੰ ਵਿਊ ਦਿਖਾ ਰਹੇ ਹਾਂ।
ਤੇ ਅਸੀਂ ਇਹਨਾਂ ਨੂੰ ਟੈਕਸੀ ਡਰਾਈਵਰ ਨੂੰ ਸਮਝਾਉਣ ਦੀ ਕੋਸ਼ਿਸ਼ ਕਰੀ ਆ।
ਤਾਂ ਏਰੀਆ ਆ ਗਿਆ।
ਇਹ ਤਾਂ ਗੱਲ ਹੈਗੀ ਆ, ਦੇਖੋ ਜੇ ਤੈਨੂੰ ਉਰੇ ਦੀ ਵੀ ਭਾਸ਼ਾ ਨਹੀਂ ਆਉਂਦੀ ਤਾਂ ਵੀ ਦਿੱਕਤ ਹੈ, ਇੰਗਲਿਸ਼ ਆਉਂਦੀ ਹੈ ਤਾਂ ਫਿਰ ਵੀ ਦਿੱਕਤ ਹੈ।
ਆਹ ਲੱਗਿਆ ਸੀਗਾ ਨਾ ਆਪਾਂ ਨੂੰ ਪਲਾਜ਼ਾ, ਟੋਲ ਪਲਾਜ਼ਾ ਇੱਧਰ ਵੀ ਲੱਗੂਗਾ।
ਸੋ ਮੇਰੇ ਸੀਨੀਅਰ ਨੇ ਜਿਹੜੇ, ਉਹਨਾਂ ਨੂੰ ਇੰਗਲਿਸ਼ ਵੀ ਵਧੀਆ ਆਉਂਦੀ ਹੈ, ਬਟ ਉਹ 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 ਸਮਝ ਨਹੀਂ ਸਕੇ। ਤੇ ਜਿਹੜਾ ਟੈਕਸੀ ਡਰਾਈਵਰ ਆ ਸਾਡਾ, ਉਹ ਕਹਿੰਦਾ I don't know English.
ਆਹ ਖੜੀ ਟੈਕਸੀ ਗੱਡੀ।
So ਗੱਲ ਇਹ ਆ ਵੀ ਦਿੱਕਤ ਤਾਂ ਹੈਗੀ ਆ, ਪਰ ਤੁਸੀਂ ਹੌਲੀ ਹੌਲੀ ਕੰਪਰੋਮਾਈਜ਼ ਕਰ ਲਓਗੇ, ਐਸੀ ਗੱਲ ਨਹੀਂ। ਜਿਉਂ ਜਿਉਂ ਤੁਸੀਂ ਕੀ ਕੀ ਹੁੰਦਾ ਨਾ, ਜਦੋਂ ਆਪਾਂ ਕਿਸੇ ਵੀ ਮੁਲਕ ਦੇ ਵਿੱਚ ਜਾਂਦੇ ਹਾਂ ਤੇ ਜਦੋਂ ਤੱਕ ਤੁਸੀਂ ਇੱਕ ਦਿਨ ਬਤੀਤ ਨਹੀਂ ਕਰਦੇ, ਉਸ ਤੋਂ ਬਾਅਦ ਤੁਹਾਡੀ ਨਾ ਜਿਹੜੀ ਉਹ ਲਾਈਫ ਸਟਾਈਲ ਹੈ ਉਹ ਉੱਦਾਂ ਦਾ ਹੋ ਜਾਂਦਾ, ਬੋਲਣ ਦਾ ਐਕਸੈਂਟ ਜਾਂ ਸਮਝਣ ਦਾ ਉਹ ਵਧੀਆ ਹੋ ਜਾਂਦਾ।
ਪਾਰਕ ਜਿਹਾ ਆਇਆ ਉਰੇ ਹਨਾ।
ਤੇ ਫਿਰ ਹੁਣ ਅਸੀਂ ਚੱਲਦੇ ਹਾਂ, ਏਅਰਪੋਰਟ ਨੂੰ ਜਾ ਰਹੇ ਹਾਂ। ਸੋ ਉੱਥੇ ਜਾ ਕੇ ਤੁਹਾਨੂੰ ਐਂਟਰੀ ਟਰਮੀਨਲ ਟੂ ਤੇ ਜਾਣਾ ਆਪਾਂ ਨੇ ਨਾ ਜੀ, ਟਰਮੀਨਲ ਟੂ ਤੇ ਅਸੀਂ ਜਾਵਾਂਗੇ ਤੇ ਫਿਰ ਆਪਾਂ ਤੁਹਾਨੂੰ ਉੱਥੇ ਤੱਕ ਕਿਵੇਂ ਰਿਹਾ ਗੱਲਬਾਤ ਉਹ ਅਸੀਂ ਤੁਹਾਨੂੰ ਦੱਸ ਦਾਂਗੇ। ਠੀਕ ਹੈ ਜੀ। ਹਾਂ, ਮੈਨੂੰ ਸਮਝ ਨਹੀਂ ਆਇਆ।
ਹਾਂ, ਮੈਨੂੰ ਨਾ ਫੜਾਇਓ, ਅੱਗੇ ਰਸਤੇ 'ਚ ਕੋਈ ਹੋਰ ਆਊਗਾ ਤਾਂ, ਕਿਉਂਕਿ ਮੇਰੇ ਫੋਨ 'ਚ।